ਮੈਂ ਅੱਜ ਦੀ ਤਾਰੀਖ 'ਚ ਇਨੀ ਕਹਾਂਗੇ ਸਾਰੇ ਪੋਲਿਟিক্যাল ਸਿਨੈਰੀਓ ਤੇ ਵੀ ਗੱਲ ਕਰਾਂਗੇ ਤੇ ਜੋ ਕੁਝ ਹੋਇਆ ਉਹਦੇ ਬਾਰੇ ਵੀ ਤੁਹਾਡੇ ਨਾਲ ਡਿਸਕਸ਼ਨ ਕਰਾਂਗੇ ਅੱਜ ਸਾਰਿਆਂ ਦਾ ਸ਼ੁਕਰਾਨਾ ਖਾਸ ਤੌਰ ਤੇ ਪ੍ਰਮਾਤਮਾ ਦਾ ਮੇਰੇ ਦੋਸਤਾਂ ਦਾ ਮੇਰੇ ਪਰਿਵਾਰ ਵਾਲੇ ਕਾਕਿਸਤਾਨ ਦੇ ਇਹੋ ਆ ਗਏ ਜਿਹੜਾ ਵੈ ਲਗਾਤਾਰ ਜਦੋਂ ਪਿਛਲੇ ਇੰਟਰਵਿਊ ਹੋ ਰਹੀ ਸੀ ਉਹ 1 ਮਿੰਟ 1 ਮਿੰਟ ਜੀ ਬੱਸ ਕੇਸਾਂ ਦੇ ਵਿੱਚ ਭਰੀ ਹੋਵਾਂਗੇ ਪਰ ਅੱਜ ਜਿਹੜਾ ਵੈ ਉਹ ਤੋਂ ਵੀ ਵੱਡਾ ਫੈਸਲਾ ਹੈ ਹਾਈ ਕੋਰਟ ਕੇਸ ਹੀ ਕਵਾਸ਼ ਕਰ ਦਿੱਤਾ ਕਹਿਣ ਨੂੰ ਕੁਝ ਬਚਿਆ ਹਲੇ ਫਿਰ ਕੈਮਰਾ ਫੇਸ ਹਲੇ ਕੁਝ ਬਚਿਆ ਨਹੀਂ ਕਹਿਣ ਨੂੰ ਇਹਦੇ ਤੇ ਲੰਬੀ ਡਿਸਕਸ਼ਨ ਕਰਾਂਗੇ ਪਰ ਅੱਜ ਮੈਂ ਸਾਰੇ ਦੋਸਤਾਂ ਨੂੰ ਮਿਲ ਲਵਾਂ ਥੋਡੇ ਨਾਲ ਬੈਠਾਂਗੇ ਸਾਰੇ ਦੋਸਤਾਂ ਨਾਲ ਗੱਲਾਂ ਕਰਾਂਗੇ ਤੁਹਾਡੇ ਸਵਾਲਾਂ ਦਾ ਸਾਰਿਆਂ ਦਾ ਬਿਲਕੁਲ ਮਕੂਲ ਜਵਾਬ ਵੀ ਦੇਵਾਂਗੇ ਸਾਹੀ ਨਗਰ ਨਿਗਮ ਚੋਣਾ ਨੂੰ ਲੈ ਕੇ ਤੁਹਾਡਾ ਕੀ ਰਿਐਕਸ਼ਨ ਹੈ ਚੋਣਾ ਮੇਰੀ ਐਬਸੈਂਸ ਚ ਹੋਈ ਹੈ ਤੁਹਾਨੂੰ ਲੱਗਦਾ ਨਹੀਂ ਵੀ ਚੋਣਾ ਤੋਂ ਅਗਲੇ ਦਿਨ ਹੀ ਮੈਨੂੰ ਛੱਡ ਦਿੱਤਾ ਗਿਆ ਤੇ ਅੰਦਰ ਕਰੋਕ ਕੇ ਕਿਉਂ ਰੱਖਿਆ ਗਿਆ ਇਹਦੇ ਤਾਂ ਸਮਝ ਨਹੀਂ ਆਉਂਦਾ ਲੱਗਦਾ ਕਿ ਜਿਹੜਾ ਫੈਸਲੇ ਤੋਂ ਬਾਅਦ ਵੀ ਇੱਕ ਦਿਨਾਂ ਲੇਟ ਕੀਤਾ ਗਿਆ ਇਹ ਸਾਰਾ ਕੁਝ ਤੁਸੀਂ ਦੇਖੋ ਲੋਕ ਸਮਝਣ ਹਲੇ ਕੁਝ ਨਹੀਂ ਕਹਿਣਾ ਜਿੱਤਾਂ ਵੀ ਬਹੁਤ ਹੋਈਆਂ ਤੇ ਹਾਰਾਂ ਵੀ ਜੋਦਿਆਂ ਦਾ ਗਹਿਣਾ ਹੁੰਦਾ ਕੋਈ ਐਸੀ ਗੱਲ ਨਹੀਂ ਇਹ ਕੋਈ ਐਂਡ ਆਫ ਦਾ ਰੋਡ ਨਹੀਂ ਹੈ ਅੱਗੇ ਮਿਹਨਤ ਕਰਾਂਗੇ ਪਾਰਟੀ ਨੂੰ ਸਾਰਿਆਂ ਨੂੰ ਸਟਰੈਂਥਨ ਕਰਾਂਗੇ ਸਾਰੇ ਵਰਕਰਾਂ ਨਾਲ ਖੜਾਂਗੇ ਆਸ਼ੂ ਹਰੇਕ ਵਰਕਰ ਨਾਲ ਖੜਾ ਹੈ ਲੁਧਿਆਣੇ ਵਾਲਿਆਂ ਨਾਲ ਖੜਾ ਹੈ ਲੁਧਿਆਣੇ ਦੇ ਲੋਕਾਂ ਨਾਲ ਖੜਾ ਜਿਹਦੇ ਨਾਲ ਤੱਕਾ ਹੋਏਗਾ ਉਹਦੇ ਨਾਲ ਖੜੇਗੇ ਸਾਹੀ ਵਰਕਰ ਜਿਹੜੇ ਨਰਾਸ਼ ਸੀ ਤੁਹਾਡੇ ਹੁਣ ਇੱਥੇ ਆਏ ਹੋਏ ਨੇ ਕਿਤੇ ਨਾ ਕਿਤੇ ਜਿਹੜੇ ਕਾਂਗਰਸ ਆਸੀ ਆਜ਼ਾਦ ਵੀ ਚਾਹੇ ਲੜਦੇ ਸਾਰੇ ਸਾਰੇ ਮੈਂ ਵਰਕਰਾਂ ਦਾ ਧੰਨਵਾਦੀਆਂ ਮੇਰੀ ਐਬਸੈਂਸ ਦੇ ਵਿੱਚ ਕਿਸ ਤਰੀਕੇ ਇਲੈਕਸ਼ਨ ਲੜੇ ਕਿਸ ਤਰੀਕੇ ਇਹ ਮਾੜਾ ਸਮਾਂ ਉਹਨਾਂ ਨੇ ਸਾਰੇ ਪ੍ਰੈਸ਼ਰ ਦੇ باوجود ਕਟਿਆ ਮੈਂ ਇਹਨਾਂ ਵਰਕਰਾਂ ਦਾ ਆਪਣੇ ਦੋਸਤਾਂ ਦਾ ਸਾਰੇ ਰਿਸ਼ਤੇਦਾਰਾਂ ਦਾ ਸਭ ਦਾ ਬਹੁਤ-ਬਹੁਤ ਧੰਨਵਾਦੀ ਹਾਂ ਸਭ ਨੂੰ ਯਕੀਨ ਦਿਲਵਾਨਾ ਆਉਣ ਵਾਲਾ ਟਾਈਮ ਬਹੁਤ ਸੁਖਾਵਾਂ ਹੋਏਗਾ ਰਲ ਕੇ ਉਹਨਾਂ ਦੇ ਮੋਹਰੇ ਹੋ ਕੇ ਉਹਨਾਂ ਦੀਆਂ ਮੁਸ਼ਕਲਾਂ ਵਾਸਤੇ ਲੜਿਆ ਜਾਏਗਾ। ਜਿਵੇਂ ਗਲਾਸ਼ ਕੋਸ਼ਰਾ ਜੀ ਵਿਰੋਧੀ ਜਿਹੜੇ ਲਗਾਤਾਰ ਬਿਆਨ ਦਿੰਦੇ ਸੀਗੇ ਇਹ ਹਾਈ ਕੋਰਟ ਦੇ ਫੈਸਲੇ ਨੇ ਜਿਹੜਾ ਵਾ ਉਹਨਾਂ ਨੂੰ ਖੁਦ ਜਵਾਬ ਦਿੱਤਾ ਵਾ। ਜਦੋਂ ਸਾਰਾ ਕੁਝ ਹੋਈ ਪੋਲਿਟੀਕਲ ਮੋਟੀਵੇਟ ਮੋਟੀਵੇਟਿਡ ਸੀਗਾ ਤਾਂ ਫਿਰ ਕੋਈ ਕੀ ਕਹਿ ਸਕਦਾ ਯਾਰ ਕਿਸੇ ਬਾਰੇ ਕੀ ਬੋਲਿਆ ਜਾ ਸਕਦਾ ਯਾਰ ਕਿਸੇ ਨੂੰ ਕੀ ਕਿਹਾ ਜਾ ਸਕਦਾ ਹੈ ਮੈਂ ਤਾਂ ਜਿਨ ਜਿਨਾਂ ਜਿਨ੍ਹਾਂ ਦੇ ਜਿਨ੍ਹਾਂ ਜਿਨ੍ਹਾਂ ਦੀ ਜਹਜ ਹੀ ਸੋਚ ਸੀ ਉਹਨਾਂ ਨੇ ਮੈਨੂੰ ਉਹੋ ਜਿਹਾ ਸਮਝਿਆ ਅਗਰ ਮੈਂ ਤਾਂ ਇਹ ਕਹਿਣਾ ਚਾਹਾਂਗਾ ਤੁਹਾਡੇ ਚੈਨਲਾਂ 'ਚ ਬਹੁਤ ਚੈਨਲ ਐ ਇਹ ਜਿਹੇ ਸਿਗੇ ਜਿਹੜੇ ਰੋਜ਼ ਇਹ ਕਹਿੰਦੇ ਹੁੰਦੇ ਸੀਗੇ ਮੇਰੇ ਪਰਸਨਲ ਕੈਰੈਕਟਰ ਤੇ ਮੇਰੀਆਂ ਪ੍ਰਾਪਰਟੀਆਂ ਤੇ ਸੋਚਦੇ ਸੀਗੇ ਮੇਰੇ ਜਿਨ੍ਹਾਂ ਨੂੰ ਕੰਮਾਂ ਤੇ ਦੇਖਣ ਤੇ ਬਿਲਕੁਲ ਇੰਟਰਸਟ ਨਹੀਂ ਸੀ ਹਾਂ ਮੇਰੇ ਹੋਟਲ ਕਿਥੇ ਨੇ ਉਹ ਲੱਭਣ ਚ ਬੜਾ ਇੰਟਰਸਟ ਸੀਗਾ ਅੱਜ ਸਾਰਿਆਂ ਨੂੰ ਜਵਾਬ ਮਿਲ ਗਿਆ ਹੋਵੇਗਾ ਮੇਰਾ ਖਿਆਲ ਮੇਰੀ 3 ਸਾਲ ਦੀ ਚੁੱਪੀ 3 ਸਾਲ ਜੋ ਤਸ਼ੱਦਦ ਹੋਇਆ ਉਹਨਾਂ ਸਾਰਿਆਂ ਦਾ ਜਵਾਬ ਮਾਨਯੋਗ ਸਤਕਾਰਯੋਗ ਹਾਈ ਕੋਰਟ ਨੇ ਦੇ ਦਿੱਤਾ ਮੈਨੂੰ ਪਰਮਾਤਮਾ ਤੇ ਯਕੀਨ ਹੈ ਜੋ ਸਚਾਈ ਹੈ ਉਹ ਸਾਰਿਆਂ ਦੇ ਸਾਹਮਣੇ ਆ ਗਈ ਤੇ ਅੱਗੋਂ ਵੀ ਜਦੋਂ ਤੁਹਾਡੇ ਨਾਲ ਬੈਠ ਕੇ ਖੁੱਲੀਆਂ ਗੱਲਾਂ ਕਰਾਂਗੇ ਹੋਰ ਸਚਾਈ ਆਏਗੀ